45 ਲੀਟਰ 1 ਮਿੰਟ ਦੇ ਵਿੱਚ ਲੰਘਾ ਦੂਗਾ ਇਹ।
ਹਾਂਜੀ ਹਾਂਜੀ, 1 ਮਿੰਟ 'ਚ ਲੰਘਾ ਦੂਗਾ ਜੀ।
1 ਮਿੰਟ ਚ 45 ਲੀਟਰ ਵਾਲੀ ਢੋਲੀ ਖਾਲੀ ਕਰਕੇ ਟੈਂਕੀ ਦੇ ਵਿੱਚ ਪਾ ਦੂਗਾ।
ਹਾਂਜੀ, ਹਾਂ ਜੂਗਾ।
ਆਟੋ ਕੱਟ ਹੈ ਵੀ ਟੈਂਕੀ ਭਰ ਕੇ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ ਡੋਲਦਾ ਨਹੀਂ ਇਹ।
ਹਾਂਜੀ, ਡੋਲਦਾ ਨਹੀਂ ਹੈਗਾ ਜੀ।
ਠੀਕ ਹੈ। ਸ਼ੁਰੂਆਤੀ ਪ੍ਰਾਈਸ ਕੀ ਹੈ ਜੀ ਤੇ ਕਿੱਥੋਂ ਕਨੈਕਸ਼ਨ? 4000 ਤੋਂ ਕਾਰ ਵਾਸ਼ਰ ਸ਼ੁਰੂ ਹੋ ਜਾਂਦਾ ਜੀ ਇੱਥੇ। ਇਹਦਾ ਪ੍ਰੈਸ਼ਰ ਵਧੀਆ ਹੋਊਗਾ?
ਹਾਂਜੀ, ਇਹਦੇ ਵਿੱਚ ਅਸੀਂ ਪ੍ਰੈਸ਼ਰ ਵਧੀਆ ਹੋਊਗਾ ਜੀ ਔਰ ਫੁੱਲ ਪ੍ਰੈਸ਼ਰ ਧਾਰ ਹੋਊਗੀ ਔਰ ਇਹਦੇ ਨਾਲ ਪਾਈਪ ਨਾਲ ਦਿੰਦੇ।
ਵੀਰੋ, ਟਰੈਕਟਰਾਂ ਦੇ ਵਿੱਚ ਡੀਜ਼ਲ ਪਾਉਣੇ ਆਪਾਂ ਕੰਬਾਈਨਾਂ ਦੇ ਵਿੱਚ ਤਾਂ ਬਹੁਤ ਦਿੱਕਤ ਆਉਂਦੀ ਆ, ਡੀਜ਼ਲ ਆਪਣਾ ਡੁੱਲ ਜਾਂਦਾ, ਕਿਉਂਕਿ ਆਪਾਂ ਟੀਪ ਲਾਉਣੇ ਆ ਪਹਿਲਾਂ, ਫਿਰ 20 ਲੀਟਰ ਵਾਲੀ ਢੋਲੀ ਚੋਂ 5-4 ਲੀਟਰ ਵਾਲੇ ਛੋਟੇ ਗੇਲਨ ਦੇ ਵਿੱਚ ਪਾ ਕੇ ਆਪਾਂ ਪਾਉਣੇ ਆ, ਸ਼ੋਅ ਦੇ ਉੱਤੇ ਡੁੱਲ ਜਾਂਦਾ ਕੱਪੜਾ, ਸ਼ੋਅ ਵੀ ਖਰਾਬ ਹੁੰਦੀ ਆ। ਤੇ ਕੰਬਾਈਨਾਂ ਦੇ ਵਿੱਚ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਦਿੱਕਤ ਆਉਂਦੀ ਆ, ਕਿਉਂਕਿ ਉੱਚਾ ਬਹੁਤ ਹੋ ਜਾਂਦਾ ਕੰਮ। ਤੇ ਉਹਦੇ ਸਮੱਸਿਆ ਦਾ ਹੱਲ ਲੈ ਕੇ ਆਏ ਆਪਾਂ ਇਹ ਮਸ਼ੀਨਾਂ। ਇਹ ਪਹਿਲਾਂ ਮਹਿੰਗੀਆਂ ਬਹੁਤ ਸੀਗੀਆਂ ਕਿਉਂਕਿ ਮਿਲਦੀਆਂ ਨਹੀਂ ਸੀ ਕਿਤੋਂ, ਅਵੇਲੇਬਿਲਟੀ ਘੱਟ ਸੀ, ਤੇ ਹੁਣ ਇਹ ਤੁਹਾਡੇ ਲਈ ਲੈ ਕੇ ਆਏ ਆ ਸਿਰਫ ਹੋਲਸੇਲ ਵਾਲੇ ਰੇਟਾਂ ਤੇ। ਤੇ ਰੇਟ ਵੀ ਸਾਰੀਆਂ ਮਸ਼ੀਨਾਂ ਦੇ ਦੱਸਾਂਗੇ ਵੀ ਛੋਟੀ ਤੋਂ ਛੋਟੀ ਕਿੰਨੇ ਦੀ ਆ, ਵੱਡੀ ਕਿੰਨੇ ਦੀ ਆ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਰਦਾਰ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਲੁਧਿਆਣੇ ਦੇ ਵਿੱਚ ਪਹੁੰਚਿਆ ਜੀ Satnam Pumps ਵਾਲਿਆਂ ਦੇ, ਬਹੁਤ ਹੀ ਮਸ਼ਹੂਰ ਨੇ, ਹੋਲਸੇਲ ਦਾ ਕੰਮ ਹੈ ਇਹਨਾਂ ਦਾ ਤੇ ਰਿਟੇਲ ਦਾ ਵੀ ਕੰਮ ਕਰਦੇ ਨੇ। ਤੇ ਕਿਹੜੇ ਕਿਹੜੇ ਪੰਪ ਨੇ ਜੀ ਆਪਣੇ ਕੋਲੇ, ਕੀ ਰੇਂਜ ਤੋਂ ਸਟਾਰਟ ਹੋ ਜਾਂਦਾ, ਕੀ ਫੰਕਸ਼ਨੈਲਿਟੀ ਆ ਉਹਦੇ ਵਿੱਚ?
ਇਹ ਅਸੀਂ ਕਿਸਾਨ ਭਰਾਵਾਂ ਲਈ ਇੱਕ ਨਵਾਂ Diesel pump, ਨਵਾਂ ਪ੍ਰੋਡਕਟ ਲਿਆਂਦਾ ਹੈਗਾ, ਜਿਹਦੇ ਵਿੱਚ ਡੀਜ਼ਲ ਪਾਉਣਾ ਬਹੁਤ ਸੌਖਾ ਅਤੇ ਬਹੁਤ ਵਾਜਬ ਰੇਟ 'ਤੇ ਹੋ ਗਿਆ।
ਜੀ?
ਔਰ ਇਹਦੇ ਵਿੱਚ Diesel pump ਦੇ ਵਿੱਚ ਮੈਂ ਤੁਹਾਨੂੰ ਇੱਕ ਐਕਸਪਲੇਨ ਕਰਦਾ ਕਿ ਕਿਹੜੇ ਕਿਹੜੇ ਆਪਣੇ ਕੋਲ ਮਾਡਲ ਆਉਂਦੇ। ਇੱਕ ਤਾਂ ਆਪਣੇ ਕੋਲ ਛੋਟੀ ਮੋਟਰ ਦੇ ਵਿੱਚ ਆਉਂਦਾ, ਇਹ ਛੋਟੀ ਮੋਟਰ ਹੈ ਜਿਹਦਾ 45 ਲੀਟਰ ਪਰ ਮਿੰਟ ਫਲੋ ਹੋਊਗਾ।
ਠੀਕ ਹੈ।
ਇੱਕ ਆ ਵੱਡੀ।
45 ਲੀਟਰ 1 ਮਿੰਟ ਦੇ ਵਿੱਚ ਲੰਘਾ ਦੂਗਾ ਇਹ।
ਹਾਂਜੀ ਹਾਂਜੀ, 1 ਮਿੰਟ 'ਚ ਲੰਘਾ ਦੂਗਾ ਜੀ।
1 ਮਿੰਟ ਚ 45 ਲੀਟਰ ਵਾਲੀ ਢੋਲੀ ਖਾਲੀ ਕਰਕੇ ਟੈਂਕੀ ਦੇ ਵਿੱਚ ਪਾ ਦੂਗਾ ਇਹ, ਟੈਂਕੀ ਭਰ ਦੂ Tractor ਦੀ।
ਹਾਂਜੀ ਹਾਂਜੀ ਹਾਂਜੀ,
ਤੇ ਇਹ ਗੰਨ ਹੋਊ ਜੀ ਇਹਦੇ ਨਾਲ?
ਇਹ ਗਨ ਨਾਲ ਹੋਊਗੀ ਜੀ, ਇਹਦੇ ਨਾਲ ਇਹ ਪਾਈਪ, ਡਿਲੀਵਰੀ ਪਾਈਪ ਹੋਊਗੀ, ਇੱਕ ਸਕਸ਼ਨ ਪਾਈਪ ਹੋਊਗੀ, ਇੱਕ ਡਿਲੀਵਰੀ ਪਾਈਪ ਹੋਊਗੀ, ਪੂਰਾ ਕੰਪਲੀਟ ਸੈੱਟ ਹੋਊਗਾ ਜੀ।
ਹਾਂ, ਠੀਕ ਹੈ, ਪੂਰਾ ਕੰਪਲੀਟ ਪੈਕੇਜ। ਤੇ ਇਹ ਆਟੋ ਕੱਟ ਹੈ ਜੀ?
ਇਹ ਆਟੋ ਕੱਟ ਹੈ ਜੀ। ਆਟੋ ਕੱਟ ਇੱਦਾਂ ਵਰਕ ਕਰਦਾ ਜੀ, ਇਹ ਸੈਂਸਰ ਲੱਗਿਆ ਹੁੰਦਾ, ਜਿੱਦਾਂ ਆਪਣਾ ਟੈਂਕ, ਡੀਜ਼ਲ ਵਾਲਾ ਟੈਂਕ ਭਰ ਗਿਆ, ਫੁੱਲ ਹੋ ਗਿਆ ਅਤੇ ਡੀਜ਼ਲ ਇਹਨੂੰ ਟੱਚ ਕਰ ਗਿਆ ਤਾਰ ਨੂੰ, ਅਤੇ ਆਟੋਮੈਟਿਕਲੀ ਸੈਂਸ ਕਰਕੇ ਇਹਨੇ ਆ ਡੀਜ਼ਲ ਰੋਕ ਦੇਣਾ ਹੈਗਾ, ਡੀਜ਼ਲ ਫਲੋ ਰੁਕ ਜਾਊਗਾ।
ਠੀਕ ਹੈ। ਠੀਕ ਹੈ। ਆਟੋ ਕੱਟ ਹੈ ਵੀ ਟੈਂਕੀ ਭਰ ਕੇ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ ਡੋਲਦਾ ਨਹੀਂ ਇਹ।
ਹਾਂਜੀ, ਡੋਲਦਾ ਨਹੀਂ ਹੈਗਾ ਜੀ, ਡੀਜ਼ਲ ਡੁੱਲੂਗਾ ਨਹੀਂ।
ਠੀਕ ਹੈ। ਤੇ ਇਹ ਸ਼ੁਰੂਆਤੀ ਪ੍ਰਾਈਸ ਕੀ ਹੈ ਜੀ ਤੇ ਕਿੱਥੋਂ ਕਨੈਕਸ਼ਨ ਦੇਣ ਵਾਲੇ?
ਜਿਹੜਾ ਸਟਾਰਟਿੰਗ ਮਾਡਲ ਸਾਡਾ 7500 ਰੁਪਏ ਦਾ ਹੈਗਾ, ਜਿਹਦੇ ਅਸੀਂ ਗਨ ਦੇਈਦੀ ਆ, ਡਿਲੀਵਰੀ ਪਾਈਪ ਦੇਈਦੀ ਆ, ਸਕਸ਼ਨ ਪਾਈਪ ਦੇਈਦੀ ਆ।
ਤੇ ਸਾਰਾ ਕੁਝ ਆ ਗਿਆ। ਤੇ ਇਹ ਜਿਹੜੀਆਂ ਤਾਰਾਂ ਨੇ, ਇਹ ਜਿਹੜੇ ਵੀ ਇੰਪਲੀਮੈਂਟ 'ਚ ਪੈਣਾ ਉਸੇ ਦੀ ਬੈਟਰੀ?
ਇਹ 220 ਵੋਲਟ ਦੀਆਂ ਹੈਗੀਆਂ ਜੀ। ਇਹ ਤੁਸੀਂ Tractor ਨਾਲ ਵੀ ਲਾ ਸਕਦੇ ਹੋ, ਕੰਬਾਈਨ ਨਾਲ ਵੀ ਲਾ ਸਕਦੇ ਹੋ।
ਠੀਕ ਹੈ, ਵੀ ਜਿਹੜੇ ਵੀ ਆਪਾਂ ਕਿਸੇ ਵੀ ਸੰਦ ਦੇ ਵਿੱਚ ਪਾਉਣਾ, ਵਹੀਕਲ ਦੇ ਵਿੱਚ ਪਾਉਣਾ, ਉਹਦੀ ਬੈਟਰੀ ਨਾਲ ਅਟੈਚ ਕਰ ਦਈਏ।
ਹਾਂ ਹਾਂ, ਬਿਲਕੁਲ ਬਿਲਕੁਲ ਜੀ। ਇਹ 'ਚ ਅਸੀਂ ਇੱਕ ਵੱਡਾ ਮਾਡਲ ਵੀ ਡਿਵੈਲਪ ਕੀਤਾ। ਇਹ ਵੱਡਾ ਮਾਡਲ ਹੈ ਜੀ, ਇਹਦੀ ਮੋਟਰ ਬੜੀ ਆ, 550 ਵਾਟ ਦੀ ਮੋਟਰ ਆ ਔਰ ਉਹਦੇ LPM ਵੀ ਵੜ ਜਾਂਦੇ ਆ, 65 ਲੀਟਰ ਪਰ ਮਿੰਟ ਤੁਹਾਡੇ LPM ਆਉਣਗੇ, ਲੀਟਰ ਪਾਊਗਾ ਡੀਜ਼ਲ।
ਠੀਕ ਠੀਕ ਹੈ।
ਔਰ ਇਹਦੀ ਮੋਟਰ ਦੀ ਜਾਨ ਵੀ ਜ਼ਿਆਦਾ, ਔਰ ਇਹਦੇ ਨਾਲ ਅਸੀਂ ਗਨ ਅਤੇ ਪਾਈਪ ਦੋਨੋਂ ਦੇਵਾਂਗੇ। ਔਰ ਇਹ ਜਿਹੜਾ ਮਾਡਲ ਹੈ ਸਪੈਸ਼ਲੀ ਸਾਡੇ ਕੋਲ ਬਿਜਲੀ ਦੇ ਵਿੱਚ ਵੀ ਅਵੇਲੇਬਲ ਆ ਔਰ DC ਦੇ ਵਿੱਚ ਵੀ ਅਵੇਲੇਬਲ ਹੈ, 12 ਵੋਲਟ ਦੇ ਵਿੱਚ ਵੀ ਅਵੇਲੇਬਲ ਆ।
ਠੀਕ ਹੈ, ਵੀ ਜਿਹਨੇ ਘਰੇ ਪੱਕਾ ਹੀ ਫਿੱਟ ਕਰਨਾ ਉਹਦੇ ਵਾਸਤੇ ਇਹ ਮਾਡਲ ਵੀ ਹੈਗਾ।
ਹਾਂਜੀ, ਹਾਂ, ਇਹ ਬਿਜਲੀ ਦੇ ਵਿੱਚ ਚਲਾ ਸਕਦੇ ਹਾਂ ਆਪਾਂ ਇਹਨੂੰ।
ਤੇ ਇੱਕ ਆ ਮੀਟਰ ਵਾਲਾ ਜੀ?
ਇਹ ਮੀਟਰ ਵਾਲੀ ਗਨ ਹੈ ਜੀ। ਇਹ ਗਨ ਤੁਸੀਂ ਐਕਸਟਰਾ ਅਗਰ ਲੈਣਾ ਚਾਹੋ, ਇਹ ਡਿਜੀਟਲ ਮੀਟਰ ਰੀਡਿੰਗ ਵੀ ਦੱਸਦੀ ਆ।
ਠੀਕ ਹੈ,
ਇਹ ਨਾਲ ਤੁਹਾਨੂੰ ਦੱਸੂਗਾ ਕਿੰਨਾ ਡੀਜ਼ਲ ਤੁਹਾਡੇ ਟੈਂਕ ਦੇ ਵਿੱਚ ਪੈ ਰਿਹਾ, ਅਗਰ ਕਿੰਨੇ ਲੀਟਰ ਪੈ ਗਿਆ ਜੀ ਉਹਦੇ ਨਾਲ।
ਠੀਕ ਹੈ, ਵੀ ਕਿੰਨੇ ਲੀਟਰ ਪੈ ਗਿਆ, ਉਹਦੇ ਨਾਲ ਐਵਰੇਜ ਵਗੈਰਾ ਵੀ ਕੱਢਣੀ ਸੌਖੀ ਹੈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਇਹਦੇ ਨਾਲ ਕੀ ਹੈ ਕਿ ਆ ਗਨ ਅਗਰ ਤੁਸੀਂ ਲੈਣਾ ਚਾਹੋ ਤੇ 1000 ਰੁਪਏ ਐਕਸਟਰਾ ਦੇਣਾ ਪਊਗਾ।
ਠੀਕ ਹੈ,
ਇਹਦੇ ਬਦਲੇ ਅਸੀਂ ਆਹ ਨਾਰਮਲ ਗਨ ਦੀ ਜਗ੍ਹਾ ਅਸੀਂ ਆਹ ਗਨ ਦੇ ਦਿੰਦੇ ਹਾਂ, 1000 ਰੁਪਏ ਐਕਸਟਰਾ ਲੱਗੂਗਾ ਤੁਹਾਡਾ।
ਠੀਕ ਹੈ, ਠੀਕ ਹੈ। ਤੇ ਇਸ ਤੋਂ ਵੱਡਾ ਜਿਵੇਂ ਇਹ ਆ ਗਏ ਜੀ ਵੱਡੇ ਪੰਪ, ਇਹ ਕਿਸ
ਇਸ ਤੇ ਵੱਡੇ ਵੱਡੇ ਮਾਡਲ ਆ ਜਾਂਦੇ, ਇਹਦੇ ਵਿੱਚ ਸਾਡੇ ਕੋਲ ਤਿੰਨ ਮਾਡਲ ਹੈਗੇ ਅਵੇਲੇਬਲ।
ਤੇ ਇਹ ਕਿੰਨੇ ਲੀਟਰ ਪਾਉਂਦਾ ਜੀ ਇੱਕ ਮਿੰਟ?
ਇਹਦੇ ਵਿੱਚ ਦੋ ਤਿੰਨ ਮਾਡਲ ਹੈਗੇ ਜੀ। ਇਹ ਤਾਂ ਹੈਗਾ ਜੀ ਤੁਹਾਡਾ 65 ਲੀਟਰ ਵਾਲਾ ਜੀ, ਆਹ ਹੈਗਾ 45 ਲੀਟਰ ਵਾਲਾ ਜੀ ਦੋਨੋਂ।
ਠੀਕ ਹੈ, ਇਹ
ਇਹਦੇ ਵਿੱਚ ਕੀ ਹੈ ਕਿ ਜੀ ਮੀਟਰ ਬੜਾ ਹੁੰਦਾ, ਮੀਟਰ ਰੀਡਿੰਗ ਵੀ ਦੱਸਦਾ ਔਰ ਟੋਟਲ ਰੀਡਿੰਗ ਵੀ ਦੱਸਦਾ ਕਿੰਨੀ ਰੀਡਿੰਗ ਤੁਹਾਡੀ ਚੱਲ ਰਹੀ ਆ।
ਠੀਕ ਹੈ, ਇੱਕ ਮਿੰਟ ਦੇ ਵਿੱਚ 65 ਲੀਟਰ ਪਾ ਦੂਗਾ, ਆਟੋ ਘੱਟੇ ਵੀ ਮਾਰਦੇ ਆ।
ਹਾਂਜੀ ਹਾਂਜੀ, ਹਾਂ, ਇਹਨਾਂ ਦਾ ਤੁਹਾਡਾ ਫਰਕ ਸਮਝਾ ਦਿੰਦੇ ਹਾਂ ਕੀ ਕੀ ਫਰਕ ਹੈਗਾ।
ਹੂੰ ਹੂੰ
ਇਹਦੇ ਵਿੱਚ ਜਿਹੜਾ ਸਟਾਰਟਿੰਗ ਮਾਡਲ ਜਿਹੜਾ ਹੈਗਾ ਆਪਣਾ ਆਹ ਮਾਡਲ ਹੈ ਜੀ, ਇਹ 45 ਲੀਟਰ ਦੇ ਵਿੱਚ ਹੈ ਜੀ।
ਜੀ। ਹੂੰ
ਇਹਦੇ ਵਿੱਚ ਗਨ ਔਰ ਪਾਈਪ ਸਾਰਾ ਕੁਝ ਅਵੇਲੇਬਲ, ਆਟੋਮੈਟਿਕ ਹੈ।
ਹੂੰ
ਇਸ ਤੋਂ ਵੱਡਾ ਮਾਡਲ ਜਿਹੜਾ, ਇਹ 'ਚ ਮੋਟਰ ਥੋੜ੍ਹੀ ਬੜੀ ਹੋ ਜਾਂਦੀ ਆ।
ਜੀ।
ਇਹ 400 ਵਾਟ ਦੀ ਹੈ, ਇਹ 300 ਵਾਟ ਦੀ ਆ। ਇਹਦੇ ਵਿੱਚ LPM ਵੀ ਥੋੜ੍ਹੇ ਵੜ ਜਾਣਗੇ, 5 LPM ਵੜ ਜਾਊਗਾ।
ਹੂੰ
ਉਹਦੀ ਕੋਸਟ ਜਿਹੜੀ ਆ 1000 ਰੁਪਇਆ ਵੜ ਜਾਂਦੀ ਹੈ ਇਹਦੇ ਨਾਲ। ਇਹ 11,500 ਦੀ ਰੇਂਜ 'ਚ ਆ, ਇਹ 12,500 ਦੀ ਰੇਂਜ 'ਚ ਆ।
ਤੇ
ਅਤੇ ਸਾਡਾ ਜਿਹੜਾ ਟੋਪ ਮਾਡਲ ਆ, ਇਹਦੇ ਵਿੱਚ ਅਸੀਂ 65 ਲੀਟਰ ਪਰ ਮਿੰਟ ਡੀਜ਼ਲ ਹੋਊਗਾ ਔਰ ਮੋਟਰ ਵੀ ਬੜੀ ਹੋ ਜਾਊਗੀ, ਕੋਰ ਲੈਂਥ ਵੀ ਬੜੀ ਹੋ ਜਾਊਗੀ, ਮੋਟਰ ਜਲਦੀ ਕਿਤੇ ਜਾਂਦੀ, ਜਿਹਦੇ ਲੰਬਾ ਕੰਮ ਚੱਲਣਾ ਉਹਦੇ ਤੁਸੀਂ ਆਹ ਪੰਪ ਯੂਜ਼ ਕਰ ਸਕਦੇ ਹੋ।
ਵੱਡਾ
ਔਰ ਇਹਦੇ ਵਿੱਚ ਅਸੀਂ ਇੱਕ ਫਿਲਟਰ ਦੀ ਆਹ ਸਹੂਲਤ ਦੇਈ ਦੀ ਨਾਲ। ਇਹ ਹੈਗਾ ਆਇਲ ਫਿਲਟਰ ਜੀ।
ਇਹ ਠੀਕ ਹੈ,
ਜਿਹੜਾ ਡੀਜ਼ਲ ਆਊਗਾ ਇਹ ਫਿਲਟਰ ਤੋਂ ਪੁਣ ਕੇ ਆਊਗਾ, ਸਾਫ਼ ਡੀਜ਼ਲ ਮਿਲੂਗਾ, ਕਚਰਾ ਨਹੀਂ ਆਊਗਾ ਡੀਜ਼ਲ ਦੇ ਵਿੱਚ।
ਠੀਕ ਹੈ,
ਇਹ ਆਮ ਤੌਰ 'ਤੇ ਤੁਸੀਂ ਦੇਖੋ ਗੱਡੀਆਂ ਦੇ ਵਿੱਚ ਆਹ ਫਿਲਟਰ ਹੁੰਦਾ, ਡੀਜ਼ਲ ਫਿਲਟਰ ਹੁੰਦਾ।
ਠੀਕ ਹੈ।
ਹਾਂਜੀ
ਵੀ ਮਤਲਬ ਜੇ ਕਈ ਵਾਰੀ ਢੋਲ ਦੇ ਵਿੱਚ ਜਰ ਵਗੈਰਾ ਵੀ ਲੱਗੀ ਹੋਈ ਹੈ ਥੱਲੇ, ਉਹ ਵੀ ਸਮੱਸਿਆ ਦਾ ਹੱਲ ਤੁਹਾਡੇ ਕੋਲੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਅਸੀਂ ਆਹ ਸਹੂਲਤ ਨਾਲ ਦਿੱਤੀ ਹੋਈ ਹੈ, ਸਿਰਫ ਇਸੇ ਮਾਡਲ ਦੇ ਨਾਲ ਆਊਗਾ, ਹੋਰ ਕਿਸੇ ਮਾਡਲ ਦੇ ਨਾਲ ਨਹੀਂ।
ਇਹ ਉਂਝ ਦੂਜਿਆਂ ਨਾਲ ਅਲੱਗ ਤੋਂ ਖਰੀਦ ਕੇ ਤਾਂ ਲਗਾ ਸਕਦੇ।
ਹਾਂਜੀ, ਅਲੱਗ ਖਰੀਦ ਕੇ ਲਗਾ ਸਕਦੇ ਹੋ, ਅਲੱਗ ਕੀਮਤ ਦੀ 1500 ਰੁਪਏ ਫਿਲਟਰ ਦੀ ਕੀਮਤ ਹੈ ਜੀ।
ਠੀਕ ਹੈ,
ਉੱਦਾਂ ਤੁਸੀਂ ਆਹ ਮਾਡਲ ਦੇਖਿਆ ਜਾਵੇ ਤਾਂ ਇਹ 14,500 ਦਾ, ਬਾਕੀ ਬੇਸ ਮਾਡਲ ਜਿਹੜਾ ਇਹਦਾ 11,500 ਦਾ ਹੈਗਾ।
ਠੀਕ ਹੈ। ਇਹ 11,500 ਦਾ ਬੇਸ ਤੇ 14.5 ਦਾ ਜਮਾ ਟੌਪ ਐਂਡ ਵਾਲਾ।
ਹਾਂਜੀ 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 ਹਾਂਜੀ।
ਤੇ ਹੋਰ ਆਪਣੇ ਕੋਲੇ ਕੀ ਕੀ ਪ੍ਰੋਡਕਟ ਹੈ ਜੀ ਇਹਨਾਂ ਤੋਂ ਬਿਨਾਂ?
ਹੋਰ ਸਾਡੇ ਕੋਲ ਕਾਰ ਵਾਸ਼ਰ ਹੈਗੇ ਜੀ, ਇਹ ਘਰ ਵਾਸਤੇ ਤੁਸੀਂ ਯੂਜ਼ ਕਰਦੇ, ਡੋਮੈਸਟਿਕ ਕਾਰ ਵਾਸ਼ਰ ਹੈਗੇ ਆ, ਕਮਰਸ਼ੀਅਲ ਕਾਰ ਵਾਸ਼ਰ ਹੈਗੇ ਆ।
ਤੇ ਇੱਕ ਥੋੜਾ ਜਿਹਾ ਇਹਨਾਂ ਤੇ ਆਪਾਂ ਗੱਲ ਕਰ ਲਈਏ, ਜਿਵੇਂ 20-30 ਫੁੱਟ ਦੂਰ ਪਿਆ ਕਈ ਵਾਰੀ ਡੀਜ਼ਲ ਜਾਂ ਡਿੱਕੇ ਵਾਲੀ ਜਗ੍ਹਾ ਤੇ ਹੁੰਦਾ ਵੀ ਆਪਣਾ ਵਹੀਕਲ ਬਾਹਰੇ ਹੁੰਦਾ, ਤੇ ਉਹ ਫਿਰ ਲੰਬੀ ਪਾਈਪ ਪਾ ਕੇ ਕੰਮ ਵਧੀਆ ਕਰੂਗਾ ਇਹ?
ਹੂੰ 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 ਬਿਲਕੁਲ ਬਿਲਕੁਲ ਜੀ, ਤੁਸੀਂ ਪਾਈਪ ਦੇ ਨਾਲ 25 ਫੁੱਟ ਤੱਕ ਲੰਬੀ ਲਾ ਸਕਦੇ ਹੋ। ਜੇ ਤੁਸੀਂ ਮੋਟਰ ਵੱਡੀ ਲਾਓ ਉਹਦੇ ਨਾਲ ਤੁਸੀਂ 30 ਫੁੱਟ ਤੱਕ ਲੰਬੀ ਲਾ ਸਕਦੇ ਹੋ।
ਠੀਕ ਹੈ,
ਜੇ ਮੋਟਰ ਛੋਟੀ ਲਾਣਾ ਚਾਹੋ ਇਹਦੇ ਨਾਲ 15 ਫੁੱਟ ਤੱਕ ਹੀ ਲਾ ਸਕਦੇ ਹੋ ਲੰਬੀ ਪਾਈਪ।
ਠੀਕ ਹੈ, ਠੀਕ ਹੈ, ਵੀ ਇਹ ਦੂਰੋਂ ਵੀ ਕੋਈ ਦਿੱਕਤ ਨਹੀਂ ਇਹਨੂੰ।
ਹਾਂਜੀ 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 ਹਾਂਜੀ,
ਜਿਵੇਂ ਤੁਹਾਡੇ ਇਹਨਾਂ ਦੇ ਰੇਟ ਸਭ ਤੋਂ ਘੱਟ ਨੇ, ਤਾਂ ਜਿਹੜੇ ਕਾਰ ਵਾਸ਼ਰ ਨੇ ਇਹ ਵੀ ਆਪਾਂ ਹੋਲਸੇਲ ਰੇਟਾਂ ਤੇ ਦੇਵਾਂਗੇ ਜੀ।
ਬਿਲਕੁਲ ਬਿਲਕੁਲ ਜੀ, ਇਹ ਵੀ ਹੋਲਸੇਲ ਰੇਟਾਂ 'ਤੇ ਹੈਗੇ ਆ ਸਾਡੇ ਕੋਲ। ਜਿਵੇਂ ਕਿ ਆਹ ਮਾਡਲ ਆ, ਇਹ ਹੈਵੀ ਡਿਊਟੀ ਦੇ ਵਿੱਚ ਇਹ 6500 ਦੀ ਰੇਂਜ 'ਚ ਆ।
ਠੀਕ ਹੈ,
ਬਾਕੀ ਸਟਾਰਟਿੰਗ ਰੇਂਜ ਸਾਡੀ ਆਹ ਦੇਖੋ ਜੀ, ਇਹ 4000 ਦੀ ਰੇਂਜ 'ਚ ਕਾਰ ਵਾਸ਼ਰ ਹੈ ਜੀ।
4000 ਤੋਂ ਕਾਰ ਵਾਸ਼ਰ ਸ਼ੁਰੂ ਹੋ ਜਾਂਦਾ ਜੀ ਇੱਥੇ। ਇਹਦਾ ਪ੍ਰੈਸ਼ਰ ਵਧੀਆ ਹੋਊਗਾ?
ਹਾਂਜੀ, ਇਹਦੇ ਵਿੱਚ ਅਸੀਂ ਪ੍ਰੈਸ਼ਰ ਵਧੀਆ ਹੋਊਗਾ ਜੀ ਔਰ ਫੁੱਲ ਪ੍ਰੈਸ਼ਰ ਧਾਰ ਹੋਊਗੀ, ਔਰ ਇਹਦੇ ਨਾਲ ਪਾਈਪ ਨਾਲ ਦਿੰਦੇ ਆ, ਗਨ ਨਾਲ ਦਿੰਦੇ ਆ, ਨਾਲ ਇੱਕ ਛੋਟੀ ਫੋਮ ਬੋਟਲ ਅਸੀਂ ਨਾਲ ਦਿੰਦੇ ਆ।
ਠੀਕ ਹੈ, ਸਾਰਾ ਕੁਝ ਮਿਲੂਗਾ ਜੀ ਇਹਦਾ ਜੀ।
ਇਹ ਸਾਰਾ ਕੁਝ ਸੈੱਟ ਦੇ ਨਾਲ ਆਊਗਾ ਜੀ ਤੁਹਾਡੇ।
ਤੇ ਇਸ ਤੋਂ ਇਲਾਵਾ ਜਿਵੇਂ ਕਾਰ ਵਾਸ਼ਰ ਵਾਸਤਾ ਕਰਤੀ ਆਪਾਂ ਬਾਹਰੋਂ, Tractor ਵੀ ਵਾਸ਼ ਹੋ ਜੂ ਇਹਦੇ ਨਾਲ। ਤੇ ਜਿਹੜੇ ਆ ਵੈਕਿਊਮ ਨੇ ਜੀ,
ਹਾਂਜੀ, ਇਹ ਵੈਕਿਊਮ ਕਲੀਨਰ ਡੋਮੈਸਟਿਕ ਹੈ ਜੀ। ਇਹ 3500 ਦੀ ਰੇਂਜ ਹੈ ਸਿਰਫ।
ਠੀਕ ਹੈ, ਸਿਰਫ 3500 ਦਾ।
ਇਹ ਬਿਲਕੁਲ 3500 ਜੀ।
ਠੀਕ ਹੈ, ਇਹ ਜਿਵੇਂ ਸੁੱਕੀਆਂ ਚੀਜ਼ਾਂ ਸਾਰੀਆਂ, ਰੇਤਾ ਹੋ ਗਿਆ ਕੋਈ।
ਬਿਲਕੁਲ ਬਿਲਕੁਲ ਜੀ, ਇਹ ਡਰਾਈ ਵਾਸਤੇ ਹੈ ਜੀ। ਇਹ ਉਹਦਾ 15 ਲੀਟਰ ਦੀ ਕਪੈਸਿਟੀ ਹੈ ਇਹਦੀ। ਇਹ ਡਰਾਈ ਹੈ, ਇਕੱਲੀ ਮਿੱਟੀ ਖਿੱਚੂਗਾ, ਪਾਣੀ ਨਹੀਂ ਖਿੱਚੂਗਾ।
ਠੀਕ, ਧੂੜ ਮਿੱਟੀ ਜਾਂ ਜੋ ਵੀ ਹੈ, ਜਿਵੇਂ ਫੂਡ ਦੇ ਪਾਰਟੀਕਲਸ ਡਿੱਗੇ ਜਾਂਦੇ ਨੇ ਛੋਟੇ, ਸਾਰਾ ਕੁਝ ਕਲੀਨ ਕਰ ਦੂਗਾ।
ਬਿਲਕੁਲ ਬਿਲਕੁਲ ਬਿਲਕੁਲ, ਸਾਰਾ ਕੁਝ ਖਿੱਚੂਗਾ ਜੀ ਇਹ।
ਤੇ ਆਹ ਡਰਾਈ ਐਂਡ ਵੈਟ ਆ ਗਿਆ ਜੀ,
ਇਹ ਡਰਾਈ ਐਂਡ ਵੈਟ, ਇਹ ਵੱਡਾ ਮਾਡਲ ਹੈ 30 ਲੀਟਰ ਦੇ ਵਿੱਚ।
ਇਹ ਕਿੰਨੇ ਦਾ ਜੀ?
ਇਹਦੀ ਕੀਮਤ ਹੈ 5000 ਰੁਪਇਆ ਸਿਰਫ।
5000 ਰੁਪਏ।
ਹਾਂਜੀ ਹਾਂਜੀ।
ਪ੍ਰੈਸ਼ਰ ਇਹਦਾ ਵਧੀਆ ਵੀ ਸਾਰਾ।
ਪ੍ਰੈਸ਼ਰ ਬਹੁਤ ਵਧੀਆ ਜੀ, ਸਕਸ਼ਨ ਬਹੁਤ ਵਧੀਆ ਹੈਗੀ ਆ, ਤੁਸੀਂ ਦੇਖ ਸਕਦੇ ਹੋ ਹਾਈ RPM ਦੇ ਵਿੱਚ ਆ।
ਠੀਕ ਹੈ, ਬਿਲਕੁਲ ਕਲੀਨ ਕਰ ਦੂ ਕਾਰ ਦੇ ਮੈਟ ਨੂੰ।
ਇਹਦੇ ਨਾਲ ਬਿਲਕੁਲ ਕਲੀਨ ਕਰ ਦੂਗਾ। ਇਹਦੇ ਨਾਲ ਪਾਈਪ ਵੀ ਹੁੰਦਾ, ਨੋਜ਼ਲਾਂ ਵੀ ਨਾਲ ਹੁੰਦੀਆਂ ਜਿਹੜੀ ਇਹਦੇ ਵਿੱਚ ਮਿਲਣਗੇ ਤੁਹਾਨੂੰ।
ਠੀਕ ਆ, ਮਤਲਬ ਇਹ 5000 ਵਾਲਾ ਤਾਂ ਕੰਪਲੀਟ ਪੈਕੇਜ ਹੀ ਆ, ਵੀ ਜਿੱਦਾਂ ਦੀ ਆਪਾਂ ਕਾਰ ਬਾਹਰੋਂ ਧਵਾਉਣੇ ਆ 300 500 ਦੇ ਕੇ, ਉਸ ਤਰ੍ਹਾਂ ਦੀ ਇਹ ਵਿੱਚੋਂ ਕਲੀਨ ਕਰ ਦੂਗਾ।
ਕੰਪਲੀਟ ਪੈਕੇਜ ਹੈ ਜੀ ਇਹ। ਬਿਲਕੁਲ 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 ਬਿਲਕੁਲ।
ਤੇ ਇਹ ਜਿਹੜਾ ਵੱਡਾ ਕਮਰਸ਼ੀਅਲ ਮਾਡਲ।
ਇਹ ਫੁੱਲੀ ਕਮਰਸ਼ੀਅਲ ਹੈ ਜੀ, ਇਹ 45 ਲੀਟਰ ਦੇ ਵਿੱਚ ਹੈ ਜੀ।
ਠੀਕ ਹੈ,
ਇਹਦੀ ਕੀਮਤ 7500 ਰੁਪਏ ਜੀ। ਇਹ 'ਚ ਮੋਟਰ ਵੀ ਬੜੀ ਲੱਗੀ ਹੁੰਦੀ ਆ।
ਠੀਕ ਹੈ,
ਇਹ ਤੁਸੀਂ ਸਰਵਿਸ ਸੈਂਟਰ ਤੇ ਵੀ ਯੂਜ਼ ਕਰ ਸਕਦੇ ਹੋ।
ਇਹ ਸਰਵਿਸ ਸੈਂਟਰਾਂ ਤੇ ਜਾਂ ਜਿਨ੍ਹਾਂ ਨੇ ਮਤਲਬ ਏਜੰਸੀਆਂ ਆਈਆਂ ਕਾਰਾਂ ਵਾਲੀਆਂ, ਇਹ ਉੱਥੇ।
ਬਿਲਕੁਲ ਬਿਲਕੁਲ, ਕਿਤੇ ਕਿਤੇ ਵੀ ਯੂਜ਼ ਕਰ ਸਕਦੇ ਹੋ ਤੁਸੀਂ।
ਠੀਕ ਹੈ, ਇਹਨਾਂ ਤੋਂ ਇਲਾਵਾ ਜਿਵੇਂ ਆਹ ਪਾਈਪ ਹੈ ਜੀ, ਇਹਦੀ ਵੀ ਬਹੁਤ ਮੰਗ ਹੈ ਸਪਰੇਅ ਕਰਨ ਲਈ, ਬਹੁਤ ਵਧੀਆ।
ਇਹ ਸਪਰੇਅ ਪਾਈਪ ਹੈ ਜੀ, ਕੋਰੀਅਨ ਸਪਰੇਅ ਪਾਈਪ ਹੈ ਇਹ, ਜਿਹਦੀ ਕੀਮਤ ਹੈਗੀ ਹੈ ਜੀ ਸਾਡੀ 5500 ਰੁਪਏ ਸਿਰਫ। 100 ਮੀਟਰ ਲੈਂਥ ਹੋਊਗੀ ਇਹ ਪੂਰੀ।
ਠੀਕ ਹੈ, ਆਹ ਪੂਰਾ ਬੰਡਲ ਹੈ,
ਹਾਂ, ਇਹ ਕੋਰੀਆ ਦੀ ਪਾਈਪ, ਹਾਂਜੀ, ਪੂਰਾ ਰੋਲ ਹੈ ਜੀ।
ਪੂਰਾ ਬੰਡਲ 5500 ਦਾ।
ਹਾਂਜੀ ਹਾਂਜੀ ਹਾਂਜੀ,
ਇਹਦੇ ਉੱਤੋਂ ਦੀ ਕਾਰ, Tractor, ਟਰੱਕ ਜੋ ਮਰਜ਼ੀ ਲੰਘ, ਇਹਨੂੰ ਕੁਛ ਨਹੀਂ ਫਰਕ ਪੈਂਦਾ।
ਜੋ ਮਰਜ਼ੀ ਕੱਢ ਦਿਓ ਜੀ, ਇਹ 'ਤੇ ਕੁਛ ਨਹੀਂ ਹੋਊਗਾ ਨਾ।
ਤੇ ਇਹਨਾਂ ਤੋਂ ਇਲਾਵਾ ਆਪਣੇ ਕੋਲੇ ਹੋਰ ਜਿਵੇਂ ਆ।
ਏਅਰ ਕੰਪਰੈਸ਼ਰ ਹੈਗਾ ਜੀ, ਆਹ ਦੇਖੋ, ਇੱਕ ਏਅਰ ਕੰਪਰੈਸ਼ਰ ਦੀ ਪੂਰੀ ਰੇਂਜ ਹੈ।
ਹਾਂਜੀ,
ਇਹਦੇ ਵਿੱਚ 60 ਲੀਟਰ, 70 ਲੀਟਰ, 80 ਲੀਟਰ।
ਠੀਕ ਹੈ
ਇਹ ਪੇਂਟ ਵਾਸਤੇ ਜਾਂ ਹਵਾ ਮਾਰਨ ਵਾਸਤੇ ਕਾਰਬੋਰੇਟਰ ਦੇ ਵਿੱਚ ਜਾਂ ਹਵਾ ਭਰਨ ਵਾਸਤੇ ਗੱਡੀਆਂ ਦੇ ਵਿੱਚ ਤੁਸੀਂ ਯੂਜ਼ ਕਰ ਸਕਦੇ ਹੋ।
ਜੀ।
ਔਰ ਪੋਰਟੇਬਲ ਹੈ, ਜਿੱਥੇ ਮਰਜ਼ੀ ਤੁਸੀਂ ਲਿਜਾ ਸਕਦੇ ਹੋ ਇਹਨੂੰ।
ਠੀਕ ਹੈ, ਇਹਦੇ ਟਾਇਰ ਵਗੈਰਾ ਲੱਗੇ ਹੋਏ ਨੇ, ਵੀ ਜਿਵੇਂ ਟਾਇਰਾਂ ਦੇ ਵਿੱਚ ਹਵਾ ਭਰਨੀ ਜਾਂ ਉਹਦੇ ਲਈ ਇਹ ਬਹੁਤ ਵਧੀਆ।
ਹਾਂਜੀ ਹਾਂਜੀ, ਇਹ ਮਲਟੀਪਰਪਸ ਯੂਜ਼ ਹੈ ਜੀ।
ਤੇ ਜਿਹੜੇ ਆ ਗਏ ਜੀ ਕੰਪਰੈਸਰ।
ਇਹ ਕੰਪਰੈਸ਼ਰ ਸਾਡੇ ਸਪਰੇਅ ਪੰਪ ਵੀ ਕਹਿੰਦੇ ਇਹਨਾਂ ਨੂੰ। ਇਹ ਤਿੰਨ ਪਿਸਟਨ ਵਾਲੇ ਪੰਪ ਆ, HTP pump ਕਹਿੰਦੇ ਇਹਨਾਂ ਨੂੰ।
ਜੀ,
ਇਹ ਤੁਸੀਂ ਸਪਰੇਅ ਤੇ ਵੀ ਲਾ ਸਕਦੇ ਹੋ, ਕਾਰ ਵਾਸ਼ਿੰਗ ਲਈ ਵੀ ਲਾ ਸਕਦੇ ਹੋ। ਜਿਵੇਂ ਛੋਟੇ ਪੰਪ ਹੈ, ਜਿਵੇਂ 1 HP ਦੀ ਮੋਟਰ ਵਾਲਾ ਤੁਸੀਂ ਕਾਰ ਵਾਸ਼ਿੰਗ ਲਈ ਲਾ ਸਕਦੇ ਘਰ ਵਾਸਤੇ।
ਹਾਂਜੀ ਜੀ,
ਇਹ 2 ਦੀ ਮੋਟਰ ਵਾਲਾ ਹੈਗਾ ਜੀ, ਇਹ 'ਚ ਤੁਸੀਂ ਕਾਰ ਵਾਸ਼ਿੰਗ ਲਈ ਲਾ ਸਕਦੇ ਹੋ, ਥੋੜ੍ਹਾ ਕਮਰਸ਼ੀਅਲ ਕੰਮ ਕਰਨਾ ਹੈ, ਖੇਤ ਵਿੱਚ ਸਪਰੇਅ ਵੀ ਕਰ ਸਕਦੇ ਹੋ।
ਜਾਂ ਖੇਤ ਸਪਰੇਅ ਕਰਨ ਲਈ
ਬਾਕੀ ਇਹਦੇ ਵਿੱਚ ਗਰੀਸਲੈਸ ਵੀ ਮਿਲ ਜਾਣਗੇ ਤੁਹਾਨੂੰ, ਇੱਕ ਸਪੈਸ਼ਲ ਆਉਂਦੇ ਸਾਡੇ ਕੋਲ ਗਰੀਸਲੈਸ, ਇਹ 'ਚ ਪੱਥਰ ਪਿਸਟਨ ਹੁੰਦਾ, ਗਰੀਸ ਕਰਨ ਦੀ ਲੋੜ ਹੀ ਨਹੀਂ ਹੈਗੀ ਇਹਨੂੰ।
ਉਹ ਗਰੀਸ ਕਰਨ ਦੀ ਲੋੜ ਹੀ ਨਹੀਂ। ਠੀਕ ਹੈ,
ਔਰ ਹੈਵੀ ਡਿਊਟੀ ਹੈ, ਲੌਂਗ ਲਾਈਫ ਹੈ। ਇਹ ਦੇਖੋਗੇ ਧਿਆਨ ਨਾਲ ਤੁਸੀਂ, ਇਹਦੇ 'ਚ ਕੱਪ ਹੈਗੇ ਜੀ, ਕੱਪ ਨਹੀਂ ਹੈਗੇ। ਜਿਵੇਂ ਆਮ ਪੰਪਾਂ 'ਚ ਕੱਪ ਹੁੰਦੇ, ਇਹ 'ਚ ਕੱਪ ਨਹੀਂ ਹੈਗੇ।
ਠੀਕ ਹੈ, ਇਹ ਗਰੀਸਲੈਸ ਹੈ
ਔਰ ਇਹ ਗਰੀਸਲੈਸ ਹੈ, ਇਹਨੂੰ ਗਰੀਸ ਕਰਨ ਦੀ ਲੋੜ ਨਹੀਂ, ਇਕੱਲਾ ਤੇਲ ਪਾਉਣਾ ਪਊਗਾ ਤੁਹਾਨੂੰ।
ਜੀ। ਤੇ ਇਹ ਵੀ ਮਤਲਬ ਇਹ ਦੋ ਪਰਪਜ਼ਾਂ ਲਈ ਯੂਜ਼ ਹੋ ਜਾਂਦੇ ਆ, ਖੇਤ ਸਪਰੇਅ ਕਰਨ ਲਈ ਤੇ ਕਾਰਾਂ ਵਗੈਰਾ ਵਾਸ਼ਿੰਗ ਦੇ ਲਈ।
ਬਿਲਕੁਲ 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 ਬਿਲਕੁਲ।
ਤੇ ਬਾਕੀ ਆਪਣੇ ਐਡਰੈਸ ਦੀ ਗੱਲ ਕਰ ਲਈਏ ਜੀ।
ਆਪਣਾ ਐਡਰੈਸ ਹੈ ਜੀ Satnam pumps and motors, Gill road, Ludhiana, opposite Panna Pakora.
ਜੀ, Panna Pakora ਦੇ ਆਪੋਜ਼ਿਟ ਗਿੱਲ ਰੋਡ ਲੁਧਿਆਣਾ। ਤੇ ਬਾਕੀ ਤੁਸੀਂ Google Maps ਤੇ ਜਦੋਂ ਭਰੋਗੇ Satnam Pumps ਤਾਂ ਆਪਣੇ ਆਪ ਲੈ ਆਊਗਾ ਇੱਥੇ, ਤੇ ਹੋਮ ਡਿਲੀਵਰੀ ਵੀ ਕਰਾ ਸਕਦੇ ਹੋ, ਉਹਦਾ ਕੀ ਸਿਸਟਮ ਹੈ ਜੀ?
ਬਿਲਕੁਲ ਬਿਲਕੁਲ ਜੀ, ਤੁਸੀਂ ਐਡਵਾਂਸ ਤੁਹਾਨੂੰ ਪੇਮੈਂਟ ਕਰਨੀ ਪਊਗੀ, ਤੁਹਾਨੂੰ ਅਕਾਊਂਟ ਨੰਬਰ ਦੇਵਾਂਗੇ ਜਾਂ ਬਾਰਕੋਡ ਦੇਵਾਂਗੇ, ਉਹਦੇ ਅਗੇਂਸਟ ਅਸੀਂ ਤੁਹਾਨੂੰ ਡਿਲੀਵਰੀ ਦੇਵਾਂਗੇ ਬਾਈ ਕੋਰੀਅਰ, ਬਾਈ ਬੱਸ ਜਾਂ ਬਾਈ ਟਰਾਂਸਪੋਰਟ, ਜਿੱਦਾਂ ਤੁਸੀਂ ਕਹੋਗੇ ਆਪਾਂ ਉੱਦਾਂ ਕਰਾਂਗੇ।
ਜੀ। ਇੱਕ ਵੀਕ ਦੇ ਅੰਦਰ ਅੰਦਰ?
ਇੱਕ ਵੀਕ ਤੋਂ ਵੀ ਪਹਿਲੇ ਕਰ ਦਾਂਗੇ ਡਿਲੀਵਰੀ।
ਠੀਕ ਹੈ, 2-4 ਦਿਨਾਂ ਦੇ ਵਿੱਚ ਹੀ ਤੁਹਾਡੇ ਘਰੇ ਕੋਈ ਵੀ ਚੀਜ਼ ਹੈ, ਜਿਵੇਂ ਤੁਸੀਂ ਆਹ ਪੰਪ ਮੰਗਾਉਣੇ ਨੇ ਜਾਂ ਕੁਝ ਵੀ ਮੰਗਾਉਣਾ, ਬਹੁਤ ਘੈਂਟ ਘੈਂਟ ਚੀਜ਼ਾਂ ਨੇ।
ਹਾਂਜੀ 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 ਹਾਂਜੀ,
ਤੇ ਵੱਡੀ ਗੱਲ ਰੇਟ ਹੋਲਸੇਲ ਵਾਲਾ, ਕੁਆਲਿਟੀ ਵੀ ਆ।
ਬਿਲਕੁਲ ਬਿਲਕੁਲ ਬਿਲਕੁਲ
ਜਿਵੇਂ ਇਹਨਾਂ ਦੀ ਗਰੰਟੀ ਵਾਰੰਟੀ ਹਰੇਕ ਪ੍ਰੋਡਕਟ ਦੀ ਹੈਗੀ ਆ ਵੱਖੋ ਵੱਖਰੀ।
ਬਿਲਕੁਲ, ਹਰ ਇੱਕ ਪ੍ਰੋਡਕਟ ਦੀ ਗਾਰੰਟੀ ਹੈ ਜੀ। ਕਿਸੇ ਦੀ 6 ਮਹੀਨੇ ਹੈ ਜੀ, ਕਿਸੇ 3 ਮਹੀਨੇ ਜਾਂ 1 ਸਾਲ ਦੀ ਗਾਰੰਟੀ ਵੀ ਹੈਗੀ ਆ।
ਜੇ ਪ੍ਰੋਡਕਟ ਦੇ ਹਿਸਾਬ ਨਾਲ ਹਰੇਕ ਚੀਜ਼ ਦੀ ਗਾਰੰਟੀ ਆ ਤੇ ਤੁਹਾਨੂੰ ਪੈਕਿੰਗ ਹੋ ਕੇ ਪੂਰਾ ਮਤਲਬ ਕੰਪਲੀਟ ਪੈਕੇਜ ਮਿਲੂ ਜੋ ਵੀ ਆ।
ਬਿਲਕੁਲ ਕੰਪਲੀਟ ਹੋਊਗਾ ਜੀ ਇਹ।
ਜਿਵੇਂ ਉਹ 7500 ਦਾ ਕਹਿਤਾ, ਇਹ ਨਹੀਂ ਵੀ ਪਾਈਪ ਦੇ ਪੈਸੇ ਅੱਡ, ਗੰਨ ਦੇ ਅੱਡ, 7500 ਦੇ ਵਿੱਚ ਕੰਪਲੀਟ ਮਿਲੂਗਾ।
ਨਹੀਂ ਨਹੀਂ ਨਹੀਂ, ਕੰਪਲੀਟ ਹੋਊਗਾ ਜੀ।
ਤੇ ਜਿੰਨੀ ਗੱਲ ਕਰਦੇ ਨੇ ਉਹ ਤੇ ਖਰੇ ਖਰੇ ਉਤਰਦੇ ਆ, ਬੰਦੇ ਚੰਗੇ ਆ। ਇੱਕ ਵਾਰੀ ਨੰਬਰ ਹੈ ਸਕਰੀਨ ਤੇ, ਕਾਲ ਕਰ ਲਓ ਜੀ, ਜੇ ਕਿਸੇ ਵੀ ਚੀਜ਼ ਦੀ ਲੋੜ ਆ ਤਾਂ ਤੁਹਾਡੇ ਘਰ ਤੱਕ ਪਹੁੰਚ ਜੂ। ਸੋ ਬਹੁਤ ਬਹੁਤ ਧੰਨਵਾਦ ਜੀ, thank you.